ਕਰੋ ਜੀ ਦਰਸ਼ਨ ਸ਼੍ਰੀ ਬਗਲਾਮੁਖੀ ਮਾਤਾ ਦੇ ਦਰਬਾਰ ਦੇ। ਇਹ ਜੋਤ ਚੱਲ ਰਹੀ ਆ, ਅਖੰਡ ਜੋਤ। ਉਧਰ ਹਵਨ ਚੱਲ ਰਿਹਾ ਹੈ, ਹਵਨ ਕੁੰਡ ਬਣੇ ਹੋਏ ਨੇ, ਉਧਰ ਹਵਨ ਚੱਲ ਰਿਹਾ ਹੈ। ਆ ਭਗਤਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ। ਮਾਤਾ ਦੀ ਉਹ ਬਣਾਈ ਹੋਈ ਹੈ ਵੀ
ਆਸਣ।
ਆਸਣ ਆ ਮਾਤਾ ਜੀ ਦਾ। ਕਰੋ ਜੀ ਦਰਸ਼ਨ ਮਾਤਾ ਬਗਲਾਮੁਖੀ ਮੰਦਿਰ ਦੇ। ਆ ਸ਼ੇਰ ਖੜੇ ਨੇ ਦੋ। ਜੈ ਮਾਤਾ ਬਗਲਾਮੁਖੀ। ਇਹ ਮਾਤਾ ਜੀ ਦਾ ਆਸਣ ਆ, ਦੇਖੋ, ਸਾਰਾ ਲੱਕੜ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਜੈ ਮਾਤਾ ਦੀ। ਆ ਵੀਰ ਬਜਰੰਗ ਬਲੀ ਜੀ ਦੀ ਫੋਟੋ, ਬਹੁਤ ਸੋਹਣੀ ਮੂਰਤੀ ਬਣਾਈ ਹੋਈ ਹੈ। ਕਰੋ ਜੀ ਮਾਤਾ ਬਗਲਾਮੁਖੀ ਦੇ ਮੰਦਿਰ ਦੇ ਦਰਸ਼ਨ।
ਉਹਨਾਂ ਨੂੰ ਆਇਆ ਸਾਡੀ।
ਆ ਕਾਲ ਭੈਰੋ ਜੀ, ਇੱਕ ਪਾਸੇ ਵੀਰ ਬਜਰੰਗ ਬਲੀ ਜੀ, ਇੱਕ ਪਾਸੇ ਕਾਲ ਭੈਰੋ ਜੀ, ਵਿਚਾਲੇ ਬਗਲਾਮੁਖੀ ਮਾਤਾ ਜੀ ਦਾ ਮੰਦਿਰ ਹੈ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ, ਬਹੁਤ ਹੀ ਵਧੀਆ ਦਰਸ਼ਨ ਹੋਏ ਨੇ। ਜੈ ਮਾਤਾ ਬਗਲਾਮੁਖੀ। ਆ ਤੁਸੀਂ ਦੇਖੋ ਭਗਤ ਲਾਈਨਾਂ ਦੇ ਵਿੱਚ ਕਿਵੇਂ ਲੱਗੇ ਹੋਏ ਨੇ। ਸਭ ਨੂੰ ਆਏ ਆ ਵੀ ਆਪਾਂ ਛੇਤੀ ਤੋਂ ਛੇਤੀ ਦਰਸ਼ਨ ਕਰ ਲਈਏ, ਅਸੀਂ ਛੇਤੀ ਤੋਂ ਛੇਤੀ ਕਰ ਲਈਏ, ਪਰ ਮਾਤਾ ਨੇ ਜਦੋਂ ਦਰਸ਼ਨ ਦੇਣੇ ਆ, ਜਦੋਂ ਮਾਤਾ ਨੇ ਨੰਬਰ ਲਾਉਣਾ, ਉਦੋਂ ਹੀ ਲਾਉਣਾ ਗਾ। ਜੈ ਮਾਤਾ ਬਗਲਾਮੁਖੀ, ਸਭ ਨੂੰ ਖੁੱਲੇ ਦਰਸ਼ਨ ਦੇਈ। ਜੈ ਮਾਤਾ ਬਗਲਾਮੁਖੀ।